ਇੱਥੇ ਰਾਣੀ ਕਿਉਂ ਆਈ, ਜਸਟਨ ਟਰੂਡੋ ਕਿਉਂ ਆਇਆ, ਇਹ ਸਾਨੂੰ ਪਤਾ ਜਾਂ ਜਿਨ੍ਹਾਂ ਨੇ ਸਰਕਾਰਾਂ ਚਲਾਉਣੀਆਂ ਉਹਨਾਂ ਨੂੰ ਪਤਾ। ਉਹ ਆਏ ਇਸ ਕਰਕੇ ਕਿ ਅਸੀਂ ਇੱਥੇ ਮੱਥਾ ਟੇਕਾਂਗੇ ਤੇ ਜਿਹੜੇ ਸਿੱਖ ਵਸਦੇ ਨੇ ਸਾਡੇ ਕੈਨੇਡਾ 'ਚ, ਸਾਡੇ ਇੰਗਲੈਂਡ ਦੇ ਵਿੱਚ, ਉਹ ਸਾਨੂੰ ਵੋਟਾਂ ਪਾਉਣਗੇ, ਸਾਨੂੰ ਇੱਥੇ ਝੁਕਿਆ ਦੇਖ ਕੇ। ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਇੱਥੇ ਸੁਖਬੀਰ ਬਾਦਲ ਦਾ ਰਾਜ ਆ, ਤੇ ਉਹ ਸੁਖਬੀਰ ਬਾਦਲ ਨੇ ਤੇ ਉਹਦੀ ਧਰਮ ਪਤਨੀ ਨੇ ਫੈਸਲਾ ਕਰ ਲਿਆ ਕਿ ਅਸੀਂ ਜਸਟਨ ਟਰੂਡੋ ਦੇ ਨਾਲ ਨਾਲ ਜਾਵਾਂਗੇ। ਉਹ ਅੰਬੈਸੀ ਵਾਲਿਆਂ ਨੇ ਕਿਹਾ ਕਿ ਜਸਟਨ ਟਰੂਡੋ ਕੱਲਾ ਜਾਊਗਾ, ਤੁਸੀਂ ਨਾਲ ਨਹੀਂ ਹੋਵੋਗੇ। ਉਹਦੀ ਸੁਰੱਖਿਆ ਨੇ ਧੱਕਾ ਦੇ ਕੇ ਸੁਖਬੀਰ ਬਾਦਲ ਨੂੰ ਪਾਸੇ ਕਰਤਾ। ਫਿਰ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜਥੇਦਾਰ ਤੋਂ ਤੁਸੀਂ ਸਰੋਪਾ ਲੈ ਲਿਆ, ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਉਹ ਜਥੇਦਾਰ ਸਰੋਪਾ ਲੈ ਗਿਆ, ਉਹਨੂੰ ਧੱਕ ਕੇ ਲੈ ਗਏ ਉਹਦੀ ਪਾਸੇ ਨੂੰ, ਉਹਦੀ ਸਿਕਿਉਰਿਟੀ, ਕਿ ਨਹੀਂ ਸਾਨੂੰ ਸਰੋਪਾ ਨਹੀਂ ਚਾਹੀਦਾ ਤੁਹਾਡਾ। ਅਕਾਲ ਤਖਤ ਜਿਹੜਾ ਬਹੁਤ ਉੱਚੀ ਚੀਜ਼ ਹੈ, ਅਸੀਂ ਇਹਨੂੰ ਛੋਟਾ ਕਰ ਲਿਆ, ਕੋਈ ਇੰਟਰਸਟ ਨਹੀਂ ਦਿਖਾਇਆ। ਇਲੈਕਸ਼ਨਾਂ ਹੋਈਆਂ, ਸੈਂਟਰ ਨੇ ਪੁੱਛਿਆ ਬਾਦਲ ਨੂੰ ਤੇਰਾ ਇਲੈਕਸ਼ਨ ਕਮਿਸ਼ਨ ਕਿਹੋ ਜਿਹਾ ਚਾਹੀਦਾ, ਉਹਨੇ ਰਿਸ਼ਤੇਦਾਰ ਦਾ ਨਾਂ ਲੈਤਾ, ਜੈ ਸਿੰਘ ਸੇਖੋਂ ਦੇ ਦਿਓ। ਉਹਨੇ ਪਿਓ ਦੇ ਪੁੱਤ ਨੇ ਸਾਡੀ ਵੋਟ ਹੀ ਨਹੀਂ ਬਣਨ ਦਿੱਤੀ। ਆਪੇ ਬਣਾਈਆਂ, ਆਪੇ ਕਟਾਈਆਂ, ਆਪੇ ਗਿਣੀਆਂ, ਆਪੇ ਡਿਕਲੇਅਰ ਕਰ ਲਿਆ ਸਾਰਾ ਕੁਝ। ਹੁਣ ਚੌਦਾਂ ਸਾਲ ਹੋ ਚੁੱਕੇ ਨੇ, ਇਲੈਕਸ਼ਨ ਨਹੀਂ ਹੋ ਰਹੇ, ਸੈਂਟਰ ਸਰਕਾਰ ਨਹੀਂ ਕਰਵਾ ਰਹੀ, ਕਿਉਂਕਿ ਸੈਂਟਰ ਸਰਕਾਰ ਨੂੰ ਪਤਾ ਹੈ ਕਿ ਜਿਸ ਦਿਨ ਅਕਾਲ ਤਖਤ ਆਜ਼ਾਦ ਹੋ ਗਿਆ, ਉਦਣ ਕੌਮ ਦੀ ਗਿੱਚੀ ਸਾਡੇ ਹੱਥ 'ਚ ਨਹੀਂ ਹੋਊਗੀ, ਸਾਡੀ ਗਿੱਚੀ ਕੌਮ ਦੇ ਹੱਥ 'ਚ ਹੋਊਗੀ। ਇਸ ਕਰਕੇ ਅਜੇ ਤੱਕ ਇਲੈਕਸ਼ਨ ਡਿਕਲੇਅਰ ਨਹੀਂ ਹੋ ਰਹੇ, ਪਰ ਹੁਣ ਰੋਕ ਨਹੀਂ ਸਕਦੇ ਜਿੰਨਾ ਕੁ ਪ੍ਰੋਸੈਸ ਚੱਲ ਪਿਆ। ਗੁਰੂ ਦੀ ਕਿਰਪਾ ਨਾਲ ਇਹ ਇੱਕ ਦੋ ਮਹੀਨਿਆਂ 'ਚ ਇਲੈਕਸ਼ਨ ਆ ਜਾਣੇ ਨੇ। ਮੇਰੀ ਪੇਨ ਇਹ ਆ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਸਾਨੂੰ ਯਾਦ ਕਰੇ, ਜਿਸ ਤਰ੍ਹਾਂ ਕਰਤਾਰ ਸਿੰਘ ਝੱਬਰ ਨੂੰ ਤੁਸੀਂ ਕਰਦੇ ਹੋ, ਜਿਸ ਤਰ੍ਹਾਂ ਲਛਮਣ ਸਿੰਘ ਧਾਰੋਵਾਲੀ ਨੂੰ ਕਰਦੇ ਹੋ, ਕਿ ਉਹਨਾਂ ਸਾਡੇ ਗੁਰੂ ਘਰ ਲਈ ਕੁਛ ਕੀਤਾ, ਇਹ ਮਸੰਬਾ ਮਸੰਦਾਂ ਤੋਂ ਗੁਰੂ ਘਰ ਆਜ਼ਾਦ ਕਰਾਏ। ਅੱਜ ਜਿਹੜਾ ਸਿਸਟਮ ਤੁਹਾਨੂੰ ਮਿਲ ਗਿਆ ਵੋਟਾਂ ਦਾ, ਉਹ ਵੋਟਾਂ ਦੇ ਸਿਸਟਮ ਨਾਲ ਹੀ ਤੁਸੀਂ ਇਹਨਾਂ ਮਸੰਦਾਂ ਨੂੰ ਬਾਹਰ ਕਰ ਸਕਦੇ ਹੋ। ਨਹੀਂ ਤੇ ਲੜਾਈਆਂ ਹੋਣਗੀਆਂ, ਸਾਡਾ ਨੁਕਸਾਨ ਹੋਊ, ਅਸੀਂ ਕਰਨ ਨਹੀਂ ਦੇਣਾ, ਅਸੀਂ ਉਹਦੇ ਵਿੱਚ ਇਨਵੋਲਵ ਨਹੀਂ ਹੋਣਾ। ਅਸੀਂ ਵੋਟਾਂ ਦੀ ਰਾਹੀਂ ਚਾਹੁੰਦੇ ਹਾਂ ਕਿ ਤੁਹਾਨੂੰ ਪ੍ਰੇਰ ਕੇ, ਤੁਹਾਨੂੰ ਦੱਸ ਕੇ ਤੇ ਵੋਟਾਂ ਦੀ ਗਿਣਤੀ ਤਕੜੀ ਕਰੀਏ। ਸਾਡੀ ਦੋ ਕਰੋੜ ਦੀ ਆਬਾਦੀ ਹੋਵੇ ਤੇ ਤੇਈ ਲੱਖ ਵੋਟਾਂ ਨਾਲ ਇੱਕ ਕਮੇਟੀ ਚੁਣੀ ਜਾਵੇ, ਸਾਡੇ ਪੱਲੇ ਕੀ ਰਹਿੰਦਾ? ਅਕਾਲ ਤਖਤ ਦੀ ਤਾਕਤ ਕਿੱਥੇ ਰਹਿੰਦੀ ਹੈ?
ਸਾਡੀ ਸਿੱਖ ਕੌਮ ਦੀ ਤਾਕਤ ਮੀਰੀ ਤੇ ਪੀਰੀ, ਸਾਡੀ ਸਿੱਖ ਕੌਮ ਦੀ ਤਾਕਤ ਸਾਡੇ ਸਿਧਾਂਤ ਨੇ, ਪੰਥ ਤੇ ਗ੍ਰੰਥ ਦਾ ਸਿਧਾਂਤ ਜਿਹੜਾ ਦਸਮ ਪਾਤਸ਼ਾਹ ਨੇ ਆਪਣੀ ਹਯਾਤੀ 'ਚ ਦਿੱਤਾ। ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਹੁੰਦਿਆਂ ਕਿਹਾ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਸਾਹਿਬ ਦਾ ਕਨਸੈਪਟ ਹੈ ਕਿ ਸਿੱਖ ਦੀ ਸੁਰਤ ਤੇ ਗੁਰੂ ਦਾ ਸ਼ਬਦ, ਇਹਨਾਂ ਨੂੰ ਮਿਲਾ ਲਓ। ਜਦੋਂ ਸੁਰਤ ਜਿਹੜੀ ਆ ਸ਼ਬਦ ਦੇ ਵਿੱਚ ਪਰੋਤੀ ਜਾਊਗੀ, ਉਦੋਂ ਤੁਸੀਂ ਬਹੁਤ ਨੇੜੇ ਹੋਵੋਗੇ ਅਕਾਲ ਪੁਰਖ ਦੇ। ਉਦੋਂ ਉਹ ਬੜੀਆਂ ਸੁਲੱਖਣੀਆਂ ਘੜੀਆਂ ਹੋਣਗੀਆਂ ਜਦੋਂ ਆਤਮਾ ਤੇ ਪ੍ਰਮਾਤਮਾ ਦਾ ਮੇਲ ਹੋਊਗਾ। ਤੁਸੀਂ ਕੀ ਲੈ ਕੇ ਆਏ ਹੋ? ਇਹ ਸੀ ਜਥੇਦਾਰੀ। ਫਿਰ ਗੁਰੂ ਸਾਹਿਬ ਨੇ ਕਿਹਾ ਤੁਸੀਂ ਇੱਕ ਸੀਸ ਦਿੱਤਾ, ਮੈਂ ਸਰਬੰਸ ਦੇਵਾਂਗਾ, ਤੇ ਦਿੱਤਾ। ਮਾਮੇ ਦੇ ਪੁੱਤ, ਭੂਆ ਦੇ ਪੁੱਤ, ਚਾਰੇ ਸਾਹਿਬਜ਼ਾਦੇ, ਗੁਰਪਿਤਾ, ਮਾਤਾ ਜੀ, ਸਾਰਾ ਸਰਬੰਸ ਦਿੱਤਾ। ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਗੁਰੂ ਦਾ ਰੁਤਬਾ ਦਿੱਤਾ। ਸਮਕਾਲੀ ਕਵੀ ਹੋਇਆ ਕੰਕਣ ਕਵੀ, ਉਹ ਲਿਖਦਾ ਹੈ ਕਿ ਵਾਹਿਗੁਰੂ ਇੱਕ ਸੁਖਨ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਗੁਰੂ ਤੇ ਮੈਂ ਤੁਹਾਡਾ ਗੁਰੂ, ਤੇਰੇ ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ, ਮੇਰੇ ਤੋਂ ਬਿਨਾ ਕੋਈ ਤੁਹਾਡਾ ਗੁਰੂ ਨਹੀਂ। ਅੱਜ ਸਾਡੇ ਪੰਜ ਪਿਆਰਿਆਂ ਦਾ ਗੁਰੂ ਬਾਦਲ ਪਰਿਵਾਰ ਬਣਿਆ ਬੈਠਾ। ਉਹਨੂੰ ਤਲਬ ਕੀਤਾ, ਉਹਦਾ ਵਾਲ ਨਹੀਂ ਵਿੰਗਾ ਕਰ ਸਕੇ ਪੰਜ ਸਿੰਘ, ਪਰ ਉਹਨੇ ਪੰਜਾਂ ਮਿੰਟਾਂ 'ਚ ਪੰਜਾਂ ਨੂੰ ਫਾਰਗ ਕਰਕੇ ਘਰ ਨੂੰ ਤੋਰਤਾ। ਇਹ ਸਾਡੀ ਮਰਿਆਦਾ। ਗੁਰੂ ਸਾਹਿਬ ਨੇ ਕਿਹਾ ਕਿ ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ। ਪੰਥ ਕਹਿੰਦੇ ਨੇ ਪੰਜਾਂ ਪਿਆਰਿਆਂ ਨੂੰ, ਗਿਣਤੀ ਨੂੰ ਨਹੀਂ ਕਹਿੰਦੇ। ਮਾਰਗ ਆ, ਇਹ ਸਿਧਾਂਤ ਆ। ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ, ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤੇ ਦਸਾਂ ਪਾਤਸ਼ਾਹੀਆਂ ਦੀ ਬਾਣੀ ਪੜ੍ਹਿਓ। ਇਹ ਨੰਦੇੜ ਦੇ ਵਿੱਚ ਗੁਰੂ ਸਾਹਿਬ ਨੇ ਕਿਹਾ, ਜੇ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਜਾਂ ਚੋਂ ਕਰਿਓ। ਪੰਜਾਂ ਦਾ ਰੁਤਬਾ ਜਿਸ ਪਰਿਵਾਰ ਨੇ ਖੂਹ ਚ ਪਾਤਾ, ਮੇਰੀ ਲੜਾਈ ਇਹ ਆ, ਜੇ ਇਹ ਪੰਜਾਂ ਦਾ ਰੁਤਬਾ ਅਕਾਲ ਤਖਤ ਤੇ ਬਹਾਲ ਨਹੀਂ ਹੋਇਆ ਤੇ ਸਾਡੀ ਕੌਮ ਦੀ ਕੋਈ ਜ਼ਿੰਦਗੀ ਨਹੀਂ, ਕੋਈ ਉਮਰ ਨਹੀਂ, ਕੋਈ ਵੈਲਿਊ ਨਹੀਂ। ਜੇ ਬਹਾਲ ਹੋ ਗਿਆ ਤੇ ਕੋਈ ਆਪਣੀ ਮਾਂ ਨੂੰ ਨਹੀਂ ਜੰਮਿਆ ਜਿਹੜਾ ਗੁਰੂ ਘਰ ਅੱਗੇ ਆਕੜ ਜਾਵੇ, ਗੁਰੂ ਘਰ ਦਾ ਖਾ ਕੇ ਤੇ ਮੁੱਕਰ ਜਾਵੇ, ਗੁਰੂ ਘਰ ਦੀਆਂ ਜ਼ਮੀਨਾਂ ਵੇਚ ਕੇ ਖਾ ਜਾਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਾ ਹੋਵੇ। ਇਹੋ ਜਿਹਾ ਮਾਹੌਲ ਨਹੀਂ ਬਣ ਸਕਦਾ। ਮੇਰੇ ਕੋਲ ਜ਼ਿਆਦਾ ਤਜਰਬਾ ਨਹੀਂ ਸੀ। ਮੈਂ ਜਦੋਂ ਜੇਲ੍ਹ ਚੋਂ ਆਇਆ, ਮੈਨੂੰ ਇਹਨਾਂ ਜਥੇਦਾਰ ਬਣਾਤਾ। ਮੇਰੇ ਕੋਲ ਉਸੇ ਟਾਈਮ ਤੇ ਇੱਕ ਕੇਸ ਆ ਗਿਆ ਜੀ, ਸਕੂਲ ਆ ਪ੍ਰਬੰਧਕ ਕਮੇਟੀ ਦਿੱਲੀ ਦਾ, ਤੇ ਲੈ ਗਿਆ ਬਾਦਲ ਦਾ ਚਹੇਤਾ ਚੀਟਿੰਗ ਕਰਕੇ। ਅਸੀਂ ਉਹਨੂੰ ਅਕਾਲ ਤਖਤ ਤੇ ਤਲਬ ਕੀਤਾ, ਨਾ ਨੁੱਕਰ ਕੀਤੀ ਉਹਨੇ ਬੜੀ। ਗੁਰੂ ਮਹਾਰਾਜ ਦੀ ਹਜ਼ੂਰੀ ਚ ਕਹਿ ਰਿਹਾ, ਉਹ ਬਾਰਾਂ ਚੌਦਾਂ ਸੌ ਕਰੋੜ ਦੀ ਪ੍ਰਾਪਰਟੀ ਸੀ, ਇੱਕ ਸਾਲ ਦੇ ਵਿੱਚ ਵਿੱਚ ਅਕਾਲ ਤਖਤ ਦੀ ਰਾਹੀਂ ਲਈ। ਅੱਜ ਮੈਂ ਨਹੀਂ ਅਕਾਲ ਤਖਤ ਤੇ ਪੱਚੀ ਸਾਲ ਹੋ ਗਏ ਆ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਜਾਇਦਾਦ।